ਨਹੀਂ ਖਲੋਇਆ ਖਲੋਇਆ ਨੇ ਚੜੀ ਬਾਬੀ ਓਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਜਨਮ ਸਥਾਨ pahuwind sahib ਵਿਖੇ ਅੱਜ ਪਵਿੱਤਰ Srowar ਸਰੋਵਰ ਦੀ ਸੇਵਾ ਦਾ ਸ਼ੁਭ ਆਰੰਭ ਹੋਇਆ। ਇਹ ਸੇਵਾ ਇਤਿਹਾਸਕ ਮਹੱਤਤਾ ਵਾਲਾ ਕੰਮ ਮੰਨਿਆ ਜਾ ਰਿਹਾ ਹੈ, ਕਿਉਂਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦਗਾਰੀ ਨਾਲ ਜੁੜੇ ਪਵਿੱਤਰ ਸਥਾਨ ਤੇ ਸੰਗਤਾਂ ਵੱਲੋਂ ਇਹ ਸੇਵਾ ਰੂਹਾਨੀ ਉਤਸ਼ਾਹ ਨਾਲ ਕੀਤੀ ਜਾ ਰਹੀ ਹੈ। ਉਧਰ ਸਰੋਵਰ ਸੇਵਾ ਦੀ ਸ਼ੁਰੂਆਤ ਸਮੇਂ ਇਲਾਕੇ ਦੀਆਂ ਸੰਗਤਾਂ ਵੱਡੇ ਪੱਧਰ ਤੇ ਹਾਜ਼ਰ ਹੋਈਆਂ। ਹਰ ਪਾਸੇ ਆਈਆਂ ਸੰਗਤਾਂ ਨੇ ਗੁਰੂ ਘਰ ਨਾਲ ਜੁੜ ਕੇ ਸੇਵਾ ਕੀਤੀ ਹੈ ਤੇ ਵਾਹਿਗੁਰੂ ਵਾਹਿਗੁਰੂ ਦੇ ਜਾਪ ਨਾਲ ਪਵਿੱਤਰ ਮਾਹੌਲ ਰਚਾਇਆ। ਇਸ ਮੌਕੇ ਸੰਗਤਾਂ ਦੇ ਚਿਹਰਿਆਂ ਉੱਤੇ ਖੁਸ਼ੀ ਤੇ ਚੜ੍ਹਦੀ ਕਲਾ ਦੀ ਝਲਕ ਸਾਫ਼ ਨਜ਼ਰ ਆਈ। ਸਥਾਨਕ ਪ੍ਰਬੰਧਕ ਕਮੇਟੀ ਅਤੇ ਗੁਰਸਿੱਖਾਂ ਵੱਲੋਂ ਦੱਸਿਆ ਗਿਆ ਕਿ ਇਹ ਸਰੋਵਰ ਨਾ ਸਿਰਫ ਧਾਰਮਿਕ ਪੱਖੋਂ ਮਹੱਤਵ ਰੱਖਦਾ ਹੈ, ਬਲਕਿ ਇਹ ਸਥਾਨ ਗੁਰਸਿੱਖਾਂ ਦੀ ਆਤਮਿਕਤਾ ਨੂੰ ਹੋਰ ਮਜ਼ਬੂਤ ਕਰੇਗਾ। ਸੇਵਾ ਦੇ ਦੌਰਾਨ ਬੱਚਿਆਂ, ਬਜ਼ੁਰਗਾਂ ਅਤੇ ਨੌਜਵਾਨਾਂ ਵੱਲੋਂ ਹਿੱਸਾ ਪਾਇਆ ਗਿਆ। ਇਲਾਕੇ ਦੇ ਆਗੂਆਂ ਵੱਲੋਂ ਇਸ ਪਵਿੱਤਰ ਕੰਮ ਦੀ ਪ੍ਰਸ਼ੰਸਾ ਕੀਤੀ ਗਈ ਅਤੇ ਕਿਹਾ ਕਿ ਇਹ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਨੂੰ ਹੋਰ ਸੁੰਦਰ ਤੇ ਆਕਰਸ਼ਕ ਬਣਾਉਣ ਲਈ ਸੰਗਤਾਂ ਹਮੇਸ਼ਾ ਸੇਵਾ ਨਾਲ ਜੁੜੀਆਂ ਰਹਿਣ। ਇਸ ਮੌਕੇ ਤੇ ਦੇਖੋ ਡੱਲ ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ।
ਬਾਬਾ ਜੀ, ਮੈਨੇਜਰ ਸਾਹਿਬ, ਮੈਨੇਜਰ ਸਾਹਿਬ, ਇੱਕੋ ਮਿੰਟ ਜੀ। ਰੋਜੀ ਭਾਜੀ, ਰੋਜੀ ਭਾਈ, ਥੋੜਾ ਅੱਗੇ ਆਓ।
ਬਾਬਾ ਜੀ, ਇਹ ਜਿਹੜੀ ਸੇਵਾ ਆਰੰਭੀ ਗਈ ਹੈ ਕਿ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਉਹਨਾਂ ਦਾ ਜਨਮ ਸਥਾਨ ਜਿੱਥੇ ਬਾਬਾ ਜੀ ਆਗਮਨ ਹੋਇਆ, ਜਿੱਥੇ ਬਾਬਾ ਜੀ ਖੇਡੇ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਦੇ ਹੁਕਮ ਵਿੱਚ ਪ੍ਰਚਾਰ ਕੀਤਾ। ਉਹ ਜਨਮ ਸਥਾਨ ਦੇ ਸਰੋਵਰ ਦੀ ਕਾਰ ਸੇਵਾ ਬਹੁਤ ਚਿਰ ਤੋਂ ਨਹੀਂ ਸੀ ਹੋਈ। ਕੋਈ ਪਿੱਛੇ ਜੇ ਬਾਰਿਸ਼ਾਂ ਵੀ ਬਹੁਤ ਪਈਆਂ, ਸਾਰੀਆਂ ਸੰਗਤਾਂ ਦਾ ਮਨ ਸੀ ਵੀ ਇੱਕ ਵਾਰੀ ਇਹ ਹੁਣ ਸਾਰੀ ਜਲ ਕੱਢ ਕੇ ਤੇ ਕਾਰ ਸੇਵਾ ਦੁਬਾਰਾ ਤੋਂ ਹੋ ਜੇ। ਅੱਜ ਇਹਦੀ ਸ਼ੁਭ ਆਰੰਭਤਾ ਹੋਈ ਹੈ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ। ਬਹੁਤ ਸੰਗਤਾਂ 'ਚ ਉਤਸ਼ਾਹ ਹੈ ਕਿ ਸਾਡੇ ਹਿੱਸੇ ਇੱਕ ਇੱਕ ਦੋ ਦੋ ਬਾਲਟੀ ਆ ਜਾਣ ਸੇਵਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਜਿਵੇਂ ਭਾਈ ਨੰਦ ਲਾਲ ਜੀ ਨੇ ਕਿਹਾ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਗੰਜ ਕਹਿੰਦੇ ਖਜ਼ਾਨੇ ਨੂੰ, ਗੰਜੂਰ ਕਹਿੰਦੇ ਨੇ ਖਜ਼ਾਨੇ ਦਾ ਜਿਹੜਾ ਮਾਲਕ ਹੁੰਦਾ ਹੈ, ਜਿਹਦੇ ਕੋਲ ਚਾਬੀਆਂ ਹੁੰਦੀਆਂ। ਭਾਈ ਨੰਦ ਲਾਲ ਜੀ ਕਹਿੰਦੇ ਰੱਬ ਦੇ ਖਜ਼ਾਨੇ ਦੀਆਂ ਸਾਰੀਆਂ ਚਾਬੀਆਂ ਗੁਰੂ ਗੋਬਿੰਦ ਸਿੰਘ ਕੋਲ। ਉਹ ਖਜ਼ਾਨੇ ਦੇ ਨਾਲ ਲਿੰਕ ਜੋੜਿਆ ਬਾਬਾ ਦੀਪ ਸਿੰਘ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨੇ। ਸਾਰੀ ਦੁਨੀਆ ਨੂੰ ਦਾਤਾਂ ਦੇ ਰਹੇ ਬਾਬਾ ਜੀ। ਹਰ ਇੱਕ ਦੇ ਅੰਦਰ ਚਾਅ ਹੈ ਬਾਬਾ ਜੀ ਦੇ ਸਰੋਵਰ ਦੀ ਕਾਰ ਸੇਵਾ 'ਚ ਸਾਡੀ ਹਾਜ਼ਰੀ ਲੱਗ ਜੇ। ਬਹੁਤ ਉਤਸ਼ਾਹ ਦੇ ਨਾਲ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਦੇ ਸਰੋਵਰ ਦੀ ਕਾਰ ਸੇਵਾ ਸੰਗਤਾਂ ਕਰ ਰਹੀਆਂ ਨੇ।